ਚਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਊਂ ਗੱਲਾਂ ਕਰਦੇ ਹਾਂ ਅਸੀਂ ਬਹੁਤ, ਸਰਕਾਰਾਂ ਚੁਣਦੇ ਹਾਂ ਵੀ ਜਦੋਂ ਕਿਤੇ ਕੋਈ ਮਾੜਾ ਸਮਾਂ ਆਵੇ, ਸਰਕਾਰਾਂ ਹੈਲਪ ਕਰਨਗੀਆਂ, ਮਦਦ ਕਰਨਗੀਆਂ, ਤਾਂ ਹੀ ਵੋਟਾਂ ਪਾਈ ਜਾਂਦੀਆਂ ਨੇ। ਬਦਲਾਅ ਦੇ ਨਾਂ 'ਤੇ ਹੁਣ ਆਪਾਂ ਝਾੜੂ ਵਾਲੀ ਸਰਕਾਰ ਦੀ ਗੱਲ ਕੀਤੀ, ਇਹ ਲਿਆਂਦੀ ਕਿਉਂਕਿ ਅਕਾਲੀ ਕਾਂਗਰਸੀ ਰਲੇ ਸੀ, ਇਹ ਕਹਿੰਦੇ ਸੀ ਆਪਾਂ। ਹੁਣ ਹੜ੍ਹਾਂ ਦਾ ਆਪਾਂ ਦੇਖ ਰਹੇ ਵੀ ਹੜ੍ਹ ਆਏ ਹੋਏ ਨੇ, ਕਿਵੇਂ ਪਿੰਡਾਂ ਦੇ ਪਿੰਡ ਡੁੱਬ ਰਹੇ ਨੇ, ਰੋਜ਼ ਬੰਨ੍ਹ ਟੁੱਟ ਰਹੇ ਨੇ, ਕਿਸ ਤਰੀਕੇ ਨਾਲ ਉਜਾੜਾ ਹੋ ਰਿਹਾ, ਕਿਵੇਂ ਇੱਕ ਫਸਲ ਜਿਹੜੀ ਆ ਉਹ ਪੁੱਤਾਂ ਵਾਂਗੂ ਪਾਲੀ ਜਿਹੜੀ ਆ ਹੱਥੀਂ ਰੁੜ੍ਹਦੀ ਅੱਖੀਂ ਦੇਖ ਰਹੇ ਨੇ, ਘਰਾਂ ਦੇ ਘਰ ਢੱਠ ਰਹੇ ਨੇ। ਸਰਕਾਰਾਂ ਦੇ ਕੰਨਾਂ 'ਤੇ ਜੂੰ ਨਹੀਂ ਸਰਕਦੀ। ਸਰਕਾਰ ਬਿਲਕੁਲ ਗੂੰਗੀ ਤੇ ਅੰਨ੍ਹੀ ਬੋਲੀ ਹੋ ਕੇ ਬੈਠੀ ਆ। ਤੇ ਫਿਰ ਕੀ ਫਾਇਦਾ ਤੁਹਾਨੂੰ ਚੁਣਨ ਦਾ? ਜਿਹੜੇ MLA ਬਣਾਏ ਆ ਜੀ, ਆਮ ਘਰਾਂ ਦੇ ਬੱਚੇ ਨੇ, ਸਾਨੂੰ ਵਧੀਆ ਬਣਾਓ ਤੁਸੀਂ MLA, ਸਾਨੂੰ ਪਾਵਰ ਦਿਓ, ਅਸੀਂ ਤੁਹਾਡੀ ਗੱਲ ਕਰਾਂਗੇ। ਹੁਣ ਸੁੱਤੇ ਹੋ ਤੁਸੀਂ? ਹੁਣ ਤੁਹਾਡੀਆਂ ਅੱਖਾਂ ਨਹੀਂ ਕੰਮ ਕਰਦੀਆਂ ਵੀ ਕਿਵੇਂ ਜਿਹੜਾ ਹਜ਼ਾਰਾਂ ਕਿੱਲੇ ਜ਼ਮੀਨ ਬਰਬਾਦ ਹੋ ਰਹੀ ਹੈ, ਕਿਸ ਤਰੀਕੇ ਦੇ ਨਾਲ ਖਤਮ ਹੋ ਰਿਹਾ ਕਿਸਾਨ। ਪਰ ਗੱਲ ਤਾਂ ਇਹ ਹੈ ਨਾ ਵੀ ਜਦੋਂ ਪਾਵਰ ਮਿਲ ਜਾਂਦੀ ਹੈ, ਚੌਧਰ ਮਿਲ ਜਾਂਦੀ ਹੈ, ਉਦੋਂ ਅੰਨ੍ਹੇ ਹੋ ਜਾਂਦੇ ਹਾਂ ਅਸੀਂ, ਉਦੋਂ ਸੱਤਾ ਦੇ ਨਸ਼ੇ 'ਚ ਅੰਨ੍ਹੇ ਹੋ ਜਾਂਦੇ ਹਾਂ। ਪਰ ਯਾਦ ਰੱਖਿਓ, ਇਹ ਤਾਕਤਾਂ, ਇਹ ਪਾਵਰਾਂ ਜਿਹਨਾਂ ਦਿੱਤੀਆਂ ਤੁਹਾਨੂੰ, ਅਗਾਂਹ ਫਿਰ ਸਮਾਂ ਆਉਣਾ, ਤੁਸੀਂ ਵੋਟਾਂ ਮੰਗਣ ਜਾਣਾ। ਮੈਂ ਤਾਂ ਸਗੋਂ ਪੰਜਾਬ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਹੁਣ ਜਦੋਂ ਦੁਬਾਰਾ ਕੋਈ ਤੁਹਾਡੇ ਕੋਲ ਵੋਟ ਮੰਗਣ ਆਉਂਦਾ ਨਾ, ਤੇ ਵੋਟ ਦੇਣ ਦੀ ਜਗ੍ਹਾ 'ਤੇ ਇਹਨਾਂ ਨੂੰ ਦੱਸੋ ਇਹ ਗੱਲ ਤਰੀਕੇ ਦੇ ਨਾਲ ਵੀ ਤੁਸੀਂ ਸਾਡੀਆਂ ਬਾਂਹ ਫੜਨ ਦੀ ਜਗ੍ਹਾ ਦੇ ਉੱਤੇ ਸਾਨੂੰ ਛੱਡ ਦਿੱਤਾ ਰੁੜ੍ਹਨ ਵਾਸਤੇ। ਤੇ ਦੂਸਰੀ ਗੱਲ ਮੀਡੀਆ ਦੀ, ਜਿਹੜਾ ਗੋਦੀ ਮੀਡੀਆ ਬਣਿਆ ਪਿਆ, ਜਿਹੜਾ ਚਾਪਲੂਸ ਬਣਿਆ ਪਿਆ, ਹੁਣ ਤੁਹਾਨੂੰ ਹੜ੍ਹ ਦਿਖਦੇ ਨਹੀਂ? ਊਂ ਤਾਂ ਕਿਸੇ ਵੀ ਦੁੱਕੀ ਤਿੱਕੀ ਚਵਲ ਦੀ ਫੜ ਕੇ ਪੋਡਕਾਸਟਾਂ ਕਰਨ ਲੱਗ ਜਾਂਦੇ ਹੋ, ਇੰਟਰਵਿਊ ਕਰਨ ਲੱਗ ਪੈਂਦੇ ਹੋ। ਲਾਹਨਤ ਜਿਹੜਾ ਸਿਰੇ ਦਾ ਬੰਦਾ ਹੁੰਦਾ, ਉਹਦੀ ਤੁਸੀਂ ਇੰਟਰਵਿਊ ਕਰਦੇ ਹੋ। ਹੁਣ ਤੁਹਾਨੂੰ ਸਵਾਲ ਨਹੀਂ ਕੀਤਾ ਜਾਂਦਾ ਸਰਕਾਰਾਂ ਨੂੰ? ਹੁਣ ਤੁਹਾਡੇ ਕੀ ਮਾਈਕ ਬੰਦ ਹੋ ਗਏ ਆ? ਜਿਹੜੇ ਕੋਈ ਕਰ ਰਹੇ ਨੇ ਭੈਣ ਭਰਾਵਾਂ ਦਾ ਧੰਨਵਾਦ, ਪਰ ਬਹੁਤਾਂਤ ਚੈਨਲ ਜਿਹੜੇ ਆ ਉਹ ਗੂੰਗੇ ਹੋ ਕੇ ਬਹਿ ਗਏ ਆ। ਦੂਸਰੀ ਗੱਲ ਸਾਡੇ ਉਹਨਾਂ ਲੋਕਾਂ ਦੀ ਜਿਹੜੇ ਆਪਣੇ ਆਪ ਨੂੰ ਠੇਕੇਦਾਰ ਕਹਿੰਦੇ ਨੇ ਧਰਮ ਦਾ, ਜਿਹੜੇ ਆ ਵੱਡੇ ਵੱਡੇ ਸਮਾਜ ਸੇਵੀ ਬਣੇ ਫਿਰਦੇ ਨੇ। ਹੁਣ ਕਿੱਥੇ ਹੋ ਤੁਸੀਂ? ਸੰਗਤ ਦਾ ਪੈਸਾ ਇਕੱਠਾ ਕਰਕੇ ਧਾਨ ਖਾ ਰਹੇ ਹੋ ਤੁਸੀਂ, ਹੁਣ ਤੁਸੀਂ ਕਿੱਥੇ ਹੋ? ਹੁਣ ਤੁਹਾਨੂੰ ਦਿਖਦਾ ਨਹੀਂ ਵੀ ਡੁੱਬ ਰਹੇ ਨੇ, ਜਾ ਕੇ ਤੇ ਉੱਧਰ ਨੂੰ ਮੂੰਹ ਕਰੀਏ, ਕਿਸੇ ਦਾ ਰਾਸ਼ਨ ਪਾ ਦਈਏ, ਕਿਸੇ ਦਾ ਕੋਈ ਵੇਖੀਏ ਵੀ ਕੀ ਹੋ ਗਿਆ, ਕੀ ਨਹੀਂ ਹੋ ਗਿਆ। ਹਾਂ, ਬਾਅਦ ਦੇ ਵਿੱਚ ਫੰਡ ਇਕੱਠਾ ਕਰਨ ਵਾਸਤੇ ਜਾਓਗੇ ਤੁਸੀਂ, ਜਦੋਂ ਸਭ ਕੁਝ ਬਰਬਾਦ ਹੋ ਜਾਊਗਾ, ਫਿਰ ਉਹਨਾਂ ਦੇ ਨਾਂ 'ਤੇ ਫੰਡ ਜ਼ਰੂਰ ਇਕੱਠਾ ਕੀਤਾ ਜਾਊਗਾ। ਤੇ ਬਹੁਤ ਨੇ ਇੱਦਾਂ ਦੇ ਚਵਲ, ਕੋਈ ਇੱਕ ਨਹੀਂ ਹੈਗਾ। ਮੈਂ ਕਿਸੇ ਇੱਕ ਦਾ ਪਰਟੀਕੂਲਰ ਨਾਂ ਨਹੀਂ ਲੈ ਰਿਹਾ ਇੱਥੇ। ਮੈਂ ਬਹੁਤ ਬੰਦੇ ਇੱਦਾਂ ਦੇ ਨੇ ਜਿਹੜੇ ਹੁਣ ਹੜ੍ਹਾਂ ਤੋਂ ਬਾਅਦ ਜਾਣਗੇ, ਉੱਥੇ ਵੀਡੀਓ ਬਣਾਉਣਗੇ ਤੇ ਫਿਰ ਪੈਸਾ ਇਕੱਠਾ ਕਰਨਗੇ। ਤੇ ਲਾਹਨਤ ਹੀ ਹੈ ਇਸ ਚੀਜ਼ ਦੀ। ਕੋਈ ਤੁਹਾਨੂੰ ਦੇਖਦਾ ਨਹੀਂ ਦੇਖਦਾ, ਪਰ ਮਹਾਰਾਜ ਦੇਖਦਾ। ਨਿਤਾਰਾ ਬਹੁਤ ਛੇਤੀ ਇਹੋ ਜਿਹੇ ਲੋਕਾਂ ਦਾ ਹੋ ਜਾਂਦਾ ਹੁੰਦਾ। ਹਜੇ ਵੀ ਮੌਕਾ, ਬੰਦੇ ਦੇ ਪੁੱਤ ਬਣੀਏ, ਸਿਆਣੇ ਬਣੀਏ ਤੇ ਆਪਣਿਆਂ ਦੀ ਬਾਂਹ ਫੜੀਏ। ਐਵੇਂ ਲੁਟਾਈ ਜਾਂਦੇ ਆ, ਆਹ ਖਾਈ ਜਾਂਦੇ ਆ ਤੁਹਾਨੂੰ NGO ਵਾਲੇ। ਕੋਈ ਕਹਿੰਦਾ ਮੈਂ ਤੀਰਥ ਬਣਾਉਣ ਲੱਗਾ, ਕੋਈ ਕਹਿੰਦਾ ਮਨੁੱਖਤਾ ਦੀ ਸੇਵਾ ਕਰ ਰਿਹਾ, ਕੋਈ ਕਹਿੰਦਾ ਮੈਂ ਰਕਸ਼ੇ ਵੰਡ ਰਿਹਾ, ਕੋਈ ਕੁਛ ਕਰ ਰਿਹਾ। ਉਹ ਯਾਰ, ਜਿਹੜਾ ਕੰਮ ਕਰਨ ਵਾਲਾ ਉਹ ਕਰੋ।
ਦੇਖੋ ਜਾ ਕੇ ਕੀ ਬਣ ਰਿਹਾ ਵਾ, ਕਿਵੇਂ ਬਰਬਾਦ ਹੋ ਗਏ ਕਿਸਾਨ, ਕਿਵੇਂ ਘਰ ਬਰਬਾਦ ਹੋ ਗਏ, ਭਰੇ ਘਰ ਰੁੜ੍ਹ ਗਏ ਲੋਕਾਂ ਦੇ, ਭਰੇ ਘਰ, ਕੌਲੀ ਨਹੀਂ ਬਚੀ, ਇੱਕ ਗਲਾਸ ਨਹੀਂ ਬਚਿਆ ਪਾਣੀ ਪੀਣ ਨੂੰ। ਤੇ ਤੁਸੀਂ ਗੱਲਾਂ ਕਰਦੇ ਆ ਆਪਾਂ ਅਸੀਂ ਵੱਡੀਆਂ ਵੱਡੀਆਂ। ਹਜੇ ਵੀ ਮੌਕਾ ਹੈਗਾ, ਆਪਣਿਆਂ ਦੀ ਬਾਂਹ ਫੜਨੀ ਸਿੱਖੀਏ। ਸਾਨੂੰ ਦਸਮ ਪਾਤਸ਼ਾਹ ਨੇ ਹੁਕਮ ਕੀਤਾ, ਦਾਨ ਦੇਣ ਦੀ ਗੱਲ ਕੀਤੀ ਆ, ਤੇ ਜੇ ਦਾਨ ਦੇਣਾ, ਦਾਨ ਦੇਣਾ ਕਿਹਨੂੰ ਆ, ਪਹਿਲਾਂ ਇਹ ਦੇਖੀਏ। ਦਾਨ ਦੀ ਦਸ਼ਾ ਤੇ ਦਿਸ਼ਾ ਜਿਹੜੀ ਸਾਡੀ ਬੜੀ ਗਲਤ ਆ, ਸਹੀ ਕਰੀਏ ਤੇ ਆਪਣੇ ਦਾ ਸਾਥ ਦਈਏ। ਰਹੀ ਗੱਲ ਸਰਕਾਰਾਂ ਦੀ, ਆਸ ਤਾਂ ਨਹੀਂ ਹੈਗੀ ਸਰਕਾਰਾਂ ਤੋਂ ਕਿਸੇ ਤਰ੍ਹਾਂ ਦੀ ਕੋਈ ਵੀ, ਪਰ ਫਿਰ ਵੀ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਤੁਹਾਡੇ ਫਰਜ਼ ਨੇ, ਆਪਣੇ ਬਣਦੇ ਫਰਜ਼ ਪੂਰੇ ਕਰੋ। ਬਾਅਦ ਦੇ ਵਿੱਚ ਤੁਸੀਂ ਮੁਆਵਜ਼ੇ ਦਿੰਦੇ ਫਿਰੋਗੇ, ਉਹਦਾ ਕੀ ਫਾਇਦਾ? ਜੇ ਹੁਣ ਤੁਸੀਂ ਬੰਨ੍ਹ ਮਜ਼ਬੂਤ ਕੀਤੇ ਹੁੰਦੇ ਸਰਕਾਰਾਂ ਨੇ, ਕੋਈ ਉਹਦਾ ਪਹਿਲਾਂ ਹੱਲ, ਜਦੋਂ ਪਤਾ ਵੀ 2-3 ਸਾਲ ਬਾਅਦ ਹੜ੍ਹ ਆ ਜਾਂਦੇ ਨੇ, ਤੇ ਪਹਿਲਾਂ ਕਿਉਂ ਨਹੀਂ ਹੱਲ ਕਰਦੇ? ਹੁਣ ਉਹ ਵਿਚਾਰੇ ਆਪ ਆਪਣੇ ਹੱਥੀਂ ਉਹ ਬੰਨ੍ਹ ਬੰਨ੍ਹਦੇ ਫਿਰਦੇ ਆ, ਪਰ ਉਹਨਾਂ ਕੋਲ ਸਾਧਨ ਹੀ ਨਹੀਂ ਹੈਗੇ। ਟਰੈਕਟਰਾਂ ਦੇ ਨਾਲ ਕਿੰਨੇ ਕੁ ਬੰਨ੍ਹ ਬੰਨ੍ਹ ਲੈਣਗੇ ਉਹ? ਤੇ ਉਹ ਜਿੰਨੇ ਕੁ ਜੋਗੇ ਵਿਚਾਰੇ ਕਰ ਰਹੇ ਨੇ, ਖੱਪ ਰਹੇ ਨੇ, ਪਰ ਫਿਰ ਵੀ ਆਪਾਂ ਦੇਖ ਰਹੇ ਹਾਂ ਵੀ ਕਿੱਦਾਂ ਬੰਨ੍ਹ ਟੁੱਟ ਰਹੇ ਤੇ ਕਿੱਦਾਂ ਜ਼ਮੀਨਾਂ ਬਰਬਾਦ ਹੋ ਰਹੀਆਂ। ਬਾਕੀ ਰਹੋ ਵਿਚਾਰ, ਮਹਾਰਾਜ ਭਲਾ ਕਰਨ। ਸਾਡਾ ਕੰਮ ਹੋਕਾ ਦੇਣਾ, ਅਸੀਂ ਦੇ ਰਹੇ ਹਾਂ, ਜਿੰਨੇ ਜੋਗੇ ਕਰ ਵੀ ਰਹੇ ਹਾਂ। ਭਾਊ ਅੰਮ੍ਰਿਤਪਾਲ ਸਿੰਘ ਦੀ ਟੀਮ ਸਾਡੀ ਲੱਗੀ ਹੋਈ ਆ ਉੱਥੇ, ਬਹੁਤ ਵਧੀਆ ਤਰੀਕੇ ਨਾਲ, ਢੰਗ ਤਰੀਕੇ ਨਾਲ ਕੰਮ ਕਰ ਰਹੀ ਆ, ਜਿੰਨੇ ਜੋਗੀ ਆ। ਸੋ ਇਸੇ ਤਰ੍ਹਾਂ ਜਿੰਨਾ ਕੁ ਹੋ ਸਕੂ ਸਾਡੇ ਕੋਲ ਅਸੀਂ ਕਰਾਂਗੇ। ਬਾਕੀ ਮਹਾਰਾਜ ਦਾ ਹੁਕਮ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।